तुसी सारे देख रहे हो आपके न्यूज आपके न्यूज विच आप सब स्वागत है जी लोटेरिया वल्लो फतेहगढ़ चोरियां विखे गुरुद्वारा साहिब चो की चोरी गुलक चो लाख के करीब नकदी लेके हुए फरार घटना सीसीटीवी च हुई रिकॉर्ड फतेहगढ़ चूड़िया दी वारड नंबर सात मोहल्ला सानना वाला विखे स्थित गुरुद्वारा दुख निवारण साहिब विखे बीती रात लोटेरिया ने गोलत तोड़ के उस विचो एक लाख रुपए दे करीब रुपए चोरी करके फरार हो गए चोरी दी वारदात वाली घटना सीसीटीवी च रिकॉर्ड हुई है ਇਸ ਸਬੰਧੀ ਗੁਰਦੁਆਰਾ ਸਾਹਿਬ ਦੇ ਗਰੰਤੀ ਸਿੰਘ ਪਈ ਬਲਜਿੰਦਰ ਸਿੰਘ ਅਤੇ ਹਰਦੇਵ ਸਿੰਘ ਕਣਿਆ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰੋਜ ਦੀ ਕਰਾਂ ਜਦੋਂ ਉਹ ਅੱਜ ਸਵੇਰੇ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਦਾ ਜਿੰਦਰਾ ਟੁੱਟਾ ਹੋਇਆ ਸੀ ਅਤੇ ਅੰਦਰ ਲੋਟੇਰੇ ਗੋਲਕ ਤੋੜ ਕੇ ਉਸ ਵਿੱਚੋਂ ਕਰੀਬ 1 ਲੱਖ ਰੁਪਿਆ ਚੋਰੀ ਕਰਕੇ ਫਰਾਰ ਹੋ ਗਏ ਸੰਜਿਸ ਦੀ ਇਤਲਾਹ ਗੁਰਦੁਆਰਾ ਸਾਹਿਬ ਦੀ ਸੰਗਤ ਅਤੇ थाना ਫਤਿਹਗੜ ਚੋੜੀਆਂ ਦੀ ਪੁਲਿਸ ਨੂੰ ਦਿੱਤੀ ਗਈ ਜਿਸ ਉਪਰ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ

ਮੈਂ ਸਗੁਰਦਰਾ ਸਾਹਿਬ ਗ੍ਰੰਥ ਸਿੰਘ ਦੀ ਸੇਵਾ ਨਿਭਾ ਰਿਆਂ ਜੀ ਜਦੋਂ ਸਵੇਰੇ ਅਮਰਤ ਵੇਲੇ ਆਣ ਕੇ ਗੁਰਦਰਾ ਸਾਹਿਬ ਦਾ ਦਰਵਾਜ਼ਾ ਖੋਲਿਆ ਬਾਹਰ ਗੇਟ ਗੇਟ ਖੋਲ ਕੇ ਜਦੋਂ ਅੰਦਰ ਆਏ ਤੇ ਅੰਦਰਲੇ ਤਾਲੇ ਟੁੱਟੇ ਹੋਏ ਸੀਗੇ ਫਿਰ ਅੰਦਰ ਜਦੋਂ ਜਾ ਕੇ ਵੇਖਿਆ ਤੇ ਗੋਲਕ ਟੁੱਟੀ ਹੋਈ ਸੀ ਗੋਲਕ ਦੇ ਵਿੱਚ ਜਿੰਨੀ ਵੀ ਮਾਇਆ ਸੀਗੀ ਉਹ ਸਾਰੀ ਦੀ ਸਾਰੀ ਲੈ ਗਏ ਇਹ ਤਕਰੀਬਨ ਸਵੇਰੇ ਕੋਈ ਰਾਤ ਦੀ ਘਟਨਾ ਹੋਈ ਆ ਜੀ 1 ਵਜੇ ਦੇ ਲਗਭਗ ਦੇ ਉਸ ਤੋਂ ਬਾਅਦ ਅਮਰਤ ਵੇਲੇ ਜਦੋਂ ਸੰਗਤ ਆਈ ਅਸੀਂ ਵੀਰ ਇਕੱਠੇ ਹੋ ਕੇ ਥਾਣਾ ਫਤੇਗੜ ਚੂੜੀਆਂ ਚ ਇਸ ਗੱਲ ਦੀ ਜਾਣਕਾਰੀ ਦੇ ਆਏ ਜੀ ਤੇ ਅਸੀਂ ਚਾਹੁੰਦੇ ਆ ਕਿ ਗੁਰੂ ਘਰ ਦੀ ਜਿਹੜੀ ਮਾਇਆ ਹੈ ਉਹ ਗੁਰੂ ਘਰ ਨੂੰ ਮਿਲ ਜਾਵੇ ਬਾਕੀ ਜਿਨਨੇ ਮਦਦ ਭਾਗਾ ਕੰਮ ਕੀਤਾ ਏ ਪਰਮਾਤਮਾ ਨੂੰ ਸਮਤ ਭਗਿਸ਼ਿਸ਼ ਕਰੇ ਤੇ ਉਤੇ ਮੰਦੀ ਕਾਰਵਾਈ ਹੋਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਤਾਂ ਕਿੰਨੀ ਕੀ ਰਕਮ ਸੀਗੀ ਅੰਦਾਜ਼ਨ ਦੀ ਲਗਭਗ ਲੱਖ ਦੇ ਲੱਗੇ ਆਏ ਸੀ ਤੇ ਉਸ ਵੱਲੋਂ ਕੋਈ ਕਾਰਵਾਈ ਕੀਤੀ ਸੀ ਹਾਂ ਜੀ ਆਏ ਸੀ ਹੁਣੇ ਮੁਲਾਜ਼ਮ ਆਏ ਸੀਗੇ ਸਵੇਰੇ ਵੀ ਆਏ ਸੀ ਉਹ ਕਾਰਵਾਈ ਕਰ ਰਹੇ ਨੇ ਜੀ ਭਰੋਸਾ ਦੇ ਰਹੇ ਨੇ ਕਿ ਅਸੀਂ ਜਲਦੀ ਤੋਂ ਜਲਦੀ ਹੱਲ ਕਰਾਂਗੇ ਵਾਹਿਗੁਰੂ ਖਾਲਸਾ ਵਾਹਿਗੁਰੂ ਜਗੀ ਫਤਿਹ 10ਰਦੇਵ ਸਿੰਘ ਨੀਗਾ ਸਵੇਰੇ ਜੀ 1:35 ਵਜੇ ਦੇ ਗੇਟ ਦੇ ਵਿੱਚ ਬਾਬਾ ਜੀ ਵੱਲੋਂ ਫੋਨ ਕੀਤਾ ਗਿਆ ਕਿ ਗੁਰਦੁਆਰੇ ਜਿਹੜੀ ਆ ਪੀਆ ਮਦਪਾਗੀ ਜਿਹੜੀ ਘਟਨਾ ਜਿਹੜੀ ਵਾਪਰ ਗਈ ਆ ਤੇ ਸਵੇਰੇ ਜਦੋਂ ਗੁਰਦੁਆਰੇ ਵਿੱਚ ਸਾਰੀ ਸੰਗਤ ਇਕੱਠੀ ਹੋਈ ਹੈ ਜਦੋਂ ਆਣ ਕੇ ਵੇਖਿਆ ਗਿਆ ਆ ਤੇ ਉਹਦੇ ਵੱਲੋਂ ਜਿਹੜੇ ਵੀ ਜਿੰਨੇ ਕੀਤੀ ਹੈ ਮਦਪਾਗੀ ਕਰਨਾ ਉਹਦੇ ਵੱਲੋਂ ਜਿਹੜਾ ਦਰਵਾਜ਼ਾ ਮੇਨ ਜਿਹੜਾ ਉੱਪਰ ਨਿਆ ਗਿਆ ਆ ਭਨ ਕੇ ਜਿਹੜਾ ਆ ਉਹ ਅੰਦਰ ਜਾ ਕੇ ਜਿਹੜੀ ਗੋਲ ਕੇ ਆਉ ਭਨੀ ਗਈ ਤੇ ਜਿਹੜੀ ਵਿੱਚੋਂ ਦੇ ਮਾਇਆ ਜਿਹੜੀ ਉਹ ਸਾਰੀ ਉਹ ਕੱਢੀ ਗਈ। ਸੀਸੀਟੀਵੀ ਚ ਵੀ ਖਾਲੀ ਸੀ ਸੀ ਹਾਂਜੀ ਹਾਂਜੀ ਸੀਸੀਟੀਵੀ ਦੇ ਵਿੱਚ ਸਾਰੀ ਜੜੀ ਉਹਦੀ ਕਵਰੇਜ ਹੋਈ ਹੈ। ਕੋਈ ਆਉਂਦਾ ਲੱਗਦਾ ਪਛਾਣ ਕੋਈ। ਸਜੇ ਨਹੀਂ ਉਹਦਾ ਮੂੰਹ ਸਾਰਾ ਕਵਰੇਜ ਜੀ। ਤੇ ਵੀ ਉਹਦੀ ਜਿਹੜੀ ਪਛਾਣ ਆ ਸਿਰਫ ਥੋੜੇ ਬਤੇ ਇਹਦੇ ਕੱਪੜਿਆਂ ਤੋਂ ਤੌਰ ਤੋਂ ਆ ਬਾਕੀ ਪੁਲਿਸ ਜਿਹੜੀ ਉਹ ਆਪਣੀ ਕਾਰਵਾਈ ਕਰਨ ਦੀ।